ਨਮਸਕਾਰ ਜੀ, ਜਿੰਨਾ ਵੀ ਔਰਤਾਂ ਨੂੰ ਸਮੱਸਿਆ ਰਹਿੰਦੀ ਹੈ, ਮਾਹਵਾਰੀ ਸਮੇਂ ਦਰਦ ਹੁੰਦਾ ਹੈ, ਪੇਨ ਕਿਲਰ ਲੈਣੀ ਪੈਂਦੀ ਹੈ, ਦਰਦ ਨਹੀਂ ਹਟਦਾ, ਤਾਂ ਉਹਨਾਂ ਲਈ ਇੱਕ ਇਹ ਤਰੀਕਾ ਦੱਸਣ ਜਾ ਰਹੇ ਹਾਂ ਜੀ ਕੇਸਰ ਦਾ। ਕੇਸਰ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਵਧੀਆ ਕੁਆਲਿਟੀ ਦਾ ਕੇਸਰ ਲੈਣਾ। ਉਹਦੇ ਵਿੱਚੋਂ ਸਿਰਫ ਇਹਦਾ ਇੱਕ ਪੱਤਾ ਦੁੱਧ ਦੇ ਵਿੱਚ ਉਬਾਲ ਲੈਣਾ। ਉਬਾਲ ਲਓ ਜਾਂ ਠੰਡੇ ਦੇ ਵਿੱਚ ਮਿਕਸ ਕਰ ਲਓ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਰੋਜ਼ਾਨਾ ਇਹਦਾ ਸੇਵਨ ਕਰਨਾ ਹੈ। ਦੁੱਧ 'ਚ ਮਿਕਸ ਕਰਕੇ ਜਿੱਦਾਂ ਵੀ ਤੁਸੀਂ ਪੀਂਦੇ ਹੋ, ਠੰਡਾ ਪੀਂਦੇ ਹੋ ਜਾਂ ਗਰਮ ਪੀਂਦੇ ਹੋ, ਉਹਦੇ ਨਾਲ ਇਹਨੂੰ ਲੈ ਲੈਣਾ। ਤਾਂ ਜਿਹੜਾ ਵੀ ਮਾਹਵਾਰੀ ਸਮੇਂ ਦਰਦ ਹੁੰਦਾ ਹੈ, ਤਕਲੀਫ ਆਉਂਦੀ ਹੈ, ਉਹ ਦਰਦ ਹੋਣਾ ਇਹਦੇ ਨਾਲ ਠੀਕ ਹੋ ਜਾਊਗਾ। ਸੋ ਇਹ ਸ਼ੁਰੂ ਕਦੋਂ ਕਰਨਾ ਹੈ? ਜਦੋਂ ਮਤਲਬ ਮਾਹਵਾਰੀ ਆਉਣ ਤੋਂ ਜਾਂ ਤਾਂ 5 ਦਿਨ ਬਾਅਦ 'ਚ ਸਟਾਰਟ ਕਰਨਾ ਜਾਂ ਫਿਰ 20 ਦਿਨ ਪਹਿਲਾਂ, ਤਾਂ ਕਿ 15 ਦਿਨ ਲਗਾਤਾਰ ਇਹਦਾ ਸੇਵਨ ਕੀਤਾ ਜਾ ਸਕੇ। ਸੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।